ਬੈਲਜੀਅਮ ਦੇ ਸ਼ਹਿਰ ਐਂਟਵਰਪ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਤੇ ਜਿਹੜਾ ਇਹ ਸ਼ਹਿਰ ਹੈ, ਇਹ ਹੀਰਿਆਂ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਪਿਛਲੇ 500 ਸਾਲ ਤੋਂ ਇੱਥੇ ਡਾਇਮੰਡ ਦੀਆਂ ਬਹੁਤ ਵੱਡੀਆਂ ਮਾਰਕੀਟਸ ਨੇਗੀਆਂ। ਸੋ ਅੱਜ ਅਸੀਂ ਇਹ ਸ਼ਹਿਰ ਐਕਸਪਲੋਰ ਕਰਾਂਗੇ ਤੇ ਇਸ ਤੋਂ ਪਹਿਲਾਂ ਤੁਹਾਨੂੰ ਜਿਹੜੀ ਬੈਲਜੀਅਮ ਦੀ ਰਾਜਧਾਨੀ ਹੈ ਬ੍ਰਸਲਸ, ਇੱਕ ਦਿਨ ਉਹ ਘੁਮਾਈ ਸੀਗੀ। ਤੇ ਹੋਪ ਸੋ ਇਹ ਵੀ ਆਪਣਾ ਸ਼ਹਿਰ ਦਾ ਗੇੜਾ ਵਧੀਆ ਰਹੇ। ਦੇਖਦੇ ਹਾਂ ਇਹਦੇ 'ਚ ਕੀ ਕੁਝ ਦੇਖਣ ਵਾਲਾ ਹੈ। ਸੋ ਸਭ ਤੋਂ ਪਹਿਲਾਂ ਇਹ ਸ਼ਹਿਰ 'ਚ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਰੇਲਵੇ ਸਟੇਸ਼ਨ, ਜਿਹਨੂੰ ਅੰਤਵਰਪ ਸੈਂਟਰਲ ਵੀ ਕਹਿੰਦੇ ਆ, ਜਿਹੜਾ ਕਿ ਇਹ ਸ਼ਹਿਰ ਦਾ ਸਭ ਤੋਂ ਜ਼ਿਆਦਾ ਫੇਮਸ ਹੈ। ਤੇ ਸੋਹਣਾ, ਪੂਰੇ ਯੂਰਪ 'ਚ ਸਭ ਤੋਂ ਸੋਹਣਾ ਇਹਨੂੰ ਮੰਨਿਆ ਜਾਂਦਾ ਹੈਗਾ।
ਸੋਹਣਾ ਵੀ ਬਹੁਤ ਆ।
ਤੇ ਸਾਡੇ ਨਾਲ ਅੱਜ ਫੇਰ ਹੋਣਗੇ ਜੀ ਬਾਈ ਸੰਦੇਸ਼। ਇਹਨਾਂ ਨੇ ਆਪਾਂ ਨੂੰ ਬ੍ਰਸਲ ਵੀ ਪਹਿਲਾਂ ਘੁਮਾਇਆ ਸੀਗਾ, ਰਾਜਧਾਨੀ, ਤੇ ਅੱਜ ਫੇਰ ਇਹ ਸੰਦੇਸ਼ ਦੇਣਗੇ।
ਤੇ ਅੱਜ ਫੇਰ ਸੰਦੇਸ਼ ਦੇਣਗੇ।
ਅੱਜ ਐਂਟਵਰਪਨ ਦਾ ਸੰਦੇਸ਼ ਦੇਵਾਂਗੇ।
ਹਾਂਜੀ, ਅੱਜ ਕੀ ਕੀ ਹੈ ਜੀ ਇੱਥੇ ਦੇਖਣ ਨੂੰ?
ਅੱਜ ਆਪਾਂ ਦੇਖਾਂਗੇ ਐਂਟਵਰਪਨ ਦਾ ਸਟੇਸ਼ਨ, ਜੋ ਪੂਰੇ ਯੂਰਪ 'ਚ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਬਹੁਤ ਪੁਰਾਣਾ ਵੀ ਹੈ।
ਹਾਂਜੀ,
ਤੇ ਆਪਾਂ ਹੋਰ ਆਸੇ ਪਾਸੇ ਜਗ੍ਹਾ ਵੀ ਦੇਖਾਂਗੇ, ਜਾਂ ਡਾਇਮੰਡ ਮਾਰਕੀਟ ਦੇਖਾਂਗੇ, ਜੋ ਬੈਲਜੀਅਮ ਦੀ ਤੇ ਪੂਰੇ ਕਹਿ ਸਕਦੇ ਹਾਂ ਸੈਂਚੁਰੀ ਦੀ, ਮਤਲਬ
ਡਾਇਮੰਡ
ਸਭ ਤੋਂ ਜ਼ਿਆਦਾ ਮੈਨੂੰ ਪਤਾ, ਸਭ ਤੋਂ ਜ਼ਿਆਦਾ ਪੁਰਾਣੀ ਮੰਡੀ ਹੈ ਇੱਥੇ ਹੀਰਿਆਂ ਦੀ, ਮੈਂ ਸੁਣਿਆ ਸੀ ਇਹਦੇ ਬਾਰੇ। ਤੇ ਆਹ ਸਟੇਸ਼ਨ ਹੈ ਜੀ ਪਹਿਲਾਂ ਜਿੱਥੇ ਅਸੀਂ ਆਏ ਹਾਂ। Europe the one of the most beautiful station ਇਹਨੂੰ ਕਿਹਾ ਜਾਂਦਾ। ਪੂਰੇ ਯੂਰਪ ਦੀ ਗੱਲ ਕਰ ਰਿਹਾ ਮੈਂ, ਜਿਹਦੇ 'ਚ ਆਉਂਦਾ ਮਤਲਬ ਪੈਰਿਸ ਆ ਗਿਆ ਤੇ ਜਾਂ ਐਮਸਟਰਡਮ ਆ ਗਿਆ, ਵੱਡੇ ਵੱਡੇ ਸਟੇਸ਼ਨ, ਬਰਲਿਨ ਆ ਗਿਆ, ਜਰਮਨੀ ਦੇ ਜਿੰਨੇ ਵੀ ਦੇਸ਼ ਆ ਯੂਰਪ 'ਚ, ਸਾਰਿਆਂ ਤੋਂ ਵਧੀਆ ਸਟੇਸ਼ਨ ਚੋਂ ਇੱਕ ਮੰਨਿਆ ਜਾਂਦਾ ਹੈਗਾ। ਇਹ ਸਟੇਸ਼ਨ ਕਹਿੰਦੇ ਅੰਦਰਲੇ ਪਾਸਿਓਂ ਵੀ ਦੇਖਣ ਵਾਲਾ ਹੈਗਾ ਤੇ ਹੁਣ ਤੁਹਾਨੂੰ ਅੰਦਰਲੇ ਪਾਸਿਓਂ ਦਿਖਾ ਕੇ ਲਿਆਉਂਦੇ ਆ। ਤੇ ਬਾਕੀ ਇਹਦੀ ਖਾਸੀਅਤ ਇਹ ਹੈ ਕਿ ਇਹ 200 ਸਾਲ ਪੁਰਾਣਾ ਜਿਹੜਾ ਇਹ ਸਟੇਸ਼ਨ ਹੈ ਤੇ 1805 ਚ ਇੱਥੇ, 1836 ਚ ਪਹਿਲੀ ਲਾਈਨ ਪਾਈ ਸੀ। ਉਦੋਂ ਬਾਅਦ ਚ ਇਹ ਮਤਲਬ 1854 55 ਚ ਜਿਹੜੀ ਇਹਦੀ ਇਮਾਰਤ ਬਣੀ ਆ। ਲੱਗ ਤਾਂ ਵਾਕਈ ਸੋਹਣਾ ਰਿਹਾ, ਕਿਆ ਬਾਤ ਹੈ ਜੀ।
ਸਟੇਸ਼ਨ ਹੀ ਲੱਗ ਰਿਹਾ, ਕੈਸਲ ਲੱਗਦਾ ਕੋਈ, ਹਨਾ?
ਹਾਂਜੀ,
ਸੀਲਿੰਗ ਕਹਿੰਦੇ ਬਹੁਤ ਵਧੀਆ ਹੋਈ ਹੋਈ ਹੈ
ਤੇ ਇੱਧਰਲੇ ਪਾਸਿਓਂ ਦੇਖੋ, ਅਸੀਂ ਤਾਂ ਵੈਸੇ ਲੰਡਨ ਦੇ ਸਟੇਸ਼ਨ ਨੂੰ ਦੇਖ ਕੇ ਕਹੀ ਜਾਂਦੇ ਸੀਗੇ ਕਿ ਕਿੱਡੇ ਸੋਹਣੇ ਆ, ਤੇ ਬੈਲਜੀਅਮ 'ਚ ਤਾਂ ਕਿਆ ਹੀ ਖੂਬਸੂਰਤੀ ਹੈ। ਕਮਾਲ ਦਾ ਆਰਕੀਟੈਕਟ ਜਿਹਨੇ ਬਣਾਇਆ ਇਹ। ਇਹੀ ਇਹਦੀ ਖਾਸੀਅਤ ਹੈ ਤੇ ਯੂਰਪ ਦਾ ਤਾਂਹੀਓ ਤੁਹਾਨੂੰ ਕਿਹਾ ਵੀ ਸਭ ਤੋਂ ਸੋਹਣਾ ਇਹਨੂੰ ਮੰਨਿਆ ਜਾਂਦਾ ਹੈਗਾ।
ਬਾਕੀ ਹੈ
ਵਾਕਈ ਖੂਬਸੂਰਤ ਆ। ਇਹ ਸਾਹਮਣੇ ਇਹ ਸਟੇਸ਼ਨ ਦੇ ਟਰੈਕ ਆ ਗਏ, ਜਿੱਥੋਂ ਟ੍ਰੇਨਸ ਪੂਰੇ ਯੂਰਪ ਨੂੰ ਜਾਂਦੀਆਂ। ਇੱਥੋਂ ਸਿੱਧੀ ਲੰਡਨ ਵੀ ਟ੍ਰੇਨ ਜਾਂਦੀ ਹੈ, ਇੰਗਲੈਂਡ ਚੱਲ ਜਾਓ ਭਾਵੇਂ, ਤੇ ਪੈਰਿਸ ਚੱਲ ਜਾਓ, ਐਮਸਟਰਡਮ ਚੱਲ ਜਾਓ, ਬ੍ਰਸਲ ਚੱਲ ਜਾਓ, ਬਰਲਿਨ ਚੱਲ ਜਾਓ ਤੇ ਪ੍ਰਾਗ ਚੱਲ ਜਾਓ। ਜਿੰਨੇ ਵੀ ਯੂਰਪ ਦੇ ਸ਼ਹਿਰ ਹੈ, ਜਿੰਨੇ ਵੀ ਯੂਰਪ ਦੇ ਦੇਸ਼ ਹੈ, ਸਾਰੇ ਕਿਤੇ ਇੱਥੋਂ ਟ੍ਰੇਨਸ, ਡਾਇਰੈਕਟ ਟ੍ਰੇਨ ਜਾਂਦੀ ਹੈ। ਤੇ ਯੂਰਪ ਦੇ ਸਭ ਤੋਂ ਵੱਡੇ ਰੇਲਵੇ ਸਟੇਸ਼ਨ ਚੋਂ ਵੀ ਇੱਕ ਹੈ ਇਹ। ਇਹ ਤਾਂ ਜਦੋਂ ਤੁਸੀਂ ਇੱਥੇ ਆਓਗੇ ਜ਼ਰੂਰ ਦੇਖ ਕੇ ਜਾਇਓ। ਜਿਹੜਾ ਨਾ ਇਹ ਸਟੇਸ਼ਨ ਹੈ, ਇਹ ਵਰਲਡ ਵਾਰ ਦੇ ਦੌਰਾਨ ਡੈਮੇਜ ਵੀ ਹੋ ਗਿਆ ਸੀਗਾ, ਤੇ ਦੂਜੀ ਸੰਸਾਰ ਜੰਗ ਲੱਗੀ ਹੈ ਜਦੋਂ, ਤੇ ਫਿਰ ਇਹਨੂੰ 1980 ਚ ਦੁਬਾਰਾ, ਹੁਣ ਮਤਲਬ ਲਗਭਗ 40 ਸਾਲ ਤੱਕ ਇਹਦੀ ਕੰਸਟਰਕਸ਼ਨ ਦੁਬਾਰਾ ਚੱਲਦੀ ਰਹੀ, ਇਹਨੂੰ ਮਤਲਬ ਉਵੇਂ ਦਾ ਬਣਾਉਣ ਲਈ। 1980 ਚ ਤੇ 1990 ਚ ਇੱਥੇ ਜੇ ਇਹ ਦੁਬਾਰਾ ਬਣ ਕੇ ਤਿਆਰ ਹੋਇਆ। ਤੇ ਜਿਹੜੀ ਹੁਣ ਇਹਦੀ ਰੀਸੈਂਟਲੀ ਕੰਸਟਰਕਸ਼ਨ ਹੋਈ ਹੈ, ਉਹ ਤੁਸੀਂ ਕਹਿ ਸਕਦੇ ਹੋ ਲਗਭਗ 40 ਕੁ ਸਾਲ ਪਹਿਲਾਂ ਇਹ ਦੁਬਾਰਾ ਪ੍ਰੋਪਰਲੀ ਤਿਆਰ ਹੋਇਆ ਹੈਗਾ ਪਹਿਲਾਂ ਵਾਲੀ ਲੁੱਕ 'ਚ। ਜੇ ਇਹਦੀ ਪ੍ਰੋਪਰ ਹਿਸਟਰੀ ਦੀ ਗੱਲ ਕਰੀਏ ਤਾਂ 200 ਸਾਲ ਲਗਭਗ ਹੋਣ ਵਾਲਾ, 170-75 ਸਾਲ ਪੁਰਾਣਾ ਸਟੇਸ਼ਨ ਹੈ ਇਹ। ਤੇ ਹੁਣ ਅਸੀਂ ਚੱਲਦੇ ਹਾਂ ਸਟੇਸ਼ਨ ਤੋਂ ਬਾਹਰ, ਤੇ ਬਿਲਕੁਲ ਸਟੇਸ਼ਨ ਦੇ ਇਹਦੇ ਸਾਹਮਣੇ ਡਾਇਮੰਡ ਮਾਰਕੀਟ ਹੈਗੀ, ਜਿਹੜਾ ਪੂਰਾ ਹੀਰਿਆਂ ਦਾ ਬਾਜ਼ਾਰ ਲੱਗਦਾ। ਦੋ ਹੀ ਚੀਜ਼ਾਂ ਕਰਕੇ ਜਿਹੜਾ ਸ਼ਹਿਰ ਹੈ ਉਹ ਮਸ਼ਹੂਰ ਹੈਗਾ। ਇੱਕ ਤਾਂ ਜਿੰਨੇ ਵੀ ਇੱਥੇ ਆਉਂਦੇ ਆ ਸਾਰੇ ਆ ਡਾਇਮੰਡ ਦੀ, ਜਿਹੜਾ ਹੀਰਿਆਂ ਦਾ ਬਾਜ਼ਾਰ ਹੈ, ਇਹ ਦੇਖਣ ਆਉਂਦੇ ਆ।
ਹਾਂਜੀ, ਜਿਹੜੇ ਡਾਇਮੰਡ ਬਾਜ਼ਾਰ ਦੇਖਦੇ ਆ, ਉਹ ਨਾਲ ਨਾਲ ਇਸ ਸਟੇਸ਼ਨ ਨੂੰ ਵੀ ਜ਼ਰੂਰ ਦੇਖ ਕੇ ਜਾਂਦੇ ਆ। ਇਸੇ ਕਰਕੇ ਅਸੀਂ ਵਿਜ਼ਿਟ ਕਰਕੇ ਆਏ ਆ।
ਇਹ ਕੁਝ ਫੈਮਲੀਜ਼ ਮਿਲਣ ਆਈਆਂ ਜੀ। ਇਹ ਵੀ ਪੰਜਾਬੀ ਪਰਿਵਾਰ ਖਿੰਡੇ ਹੋਏ ਆਪਣੇ ਪੂਰੇ ਬੈਲਜੀਅਮ ਦੇ ਵਿੱਚ। ਹਾਂਜੀ ਭੈਣੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਬ੍ਰਸਲ ਸਿਟੀ ਤੋਂ ਆਏ ਹਾਂ।
ਅੱਛਾ, ਬ੍ਰਸਲ ਸਿਟੀ ਤੋਂ।
ਹਾਂਜੀ।
ਜਿੱਦਣ ਬ੍ਰਸਲ ਅਸੀਂ ਘੁੰਮੇ ਸੀ, ਉਦੋਂ ਨਹੀਂ ਮਿਲੇ।
ਉਸ ਦਿਨ ਸਾਨੂੰ ਪਤਾ ਨਹੀਂ ਸੀ ਵੀ ਤੁਸੀਂ ਆਣਾ ਸੀ, ਕਿਉਂਕਿ ਈਵਨਿੰਗ ਦੇਖਿਆ ਹਾਂਜੀ ਬਿਲਕੁਲ, ਫਿਰ ਪਤਾ ਲੱਗਿਆ, ਫਿਰ ਮੈਨੂੰ ਸੀਗਾ
ਵਲੌਗ ਦੇਖ ਕੇ ਪਤਾ ਲੱਗਿਆ।
ਲੇਟ ਆਉਂਦਾ ਨਾ।
ਹਾਂਜੀ, ਐਕਸਾਈਟਮੈਂਟ ਸੀ ਕਾਫੀ ਕਿ ਤੁਹਾਨੂੰ ਮਿਲਣਾ ਆ, ਤਾਂ ਫਿਰ ਮੈਂ ਹਾਂਜੀ ਤਾਂ ਫਿਰ ਅਸੀਂ ਟ੍ਰੇਨ ਫੜ ਕੇ, ਤੇ ਹਸਬੈਂਡ ਕੋਲ ਟਾਈਮ ਨਹੀਂ ਸੀ, ਫਿਰ ਟ੍ਰੇਨ ਫੜੀ ਤਾਂ ਅਸੀਂ ਡਾਇਰੈਕਟਲੀ।
ਚਲੋ, ਸ਼ੁਕਰੀਆ ਜੀ ਤੁਹਾਡਾ, ਜੀ ਆਇਆਂ ਨੂੰ। ਫਟਾਫਟ ਪਹੁੰਚੇ।
ਹਾਂਜੀ ਬਿਲਕੁਲ।
ਚਲੋ ਜੀ, ਇਹਨਾਂ ਨੂੰ ਫੜ ਲਿਆ ਕਰੋ ਜੀ ਹੁਣ ਜੇ ਨਹੀਂ ਮਿਲਾਊਗਾ ਕੋਈ।
ਮੋਸਟ
ਇਹਨਾਂ ਦੇ ਪਾਪਾ ਸਿਰ ਇਹਨਾਂ ਸਿਰ ਲਾਂਭੇ ਆ ਸਾਰੇ, ਠੀਕ ਹੈ।
ਬਿਲਕੁਲ। ਇਹ ਉਹਨਾਂ
ਹਾਂਜੀ, ਕਿੱਦਾਂ ਜੀ? ਇਹ ਕਹਿੰਦੇ ਜੀ ਸਤਿ ਸ੍ਰੀ ਅਕਾਲ, ਕਹਿੰਦੇ ਸੰਗਦਾ ਬਹੁਤ ਹੈਗਾ ਮੁੰਡਾ ਇਹ। ਹੈ ਸੰਗੀ ਕਾਹਤੋਂ ਜਾਂਦਾ?
ਇਹ ਵੀਡੀਓ ਕਾਲ 'ਚ ਵੀ ਸਾਹਮਣੇ ਨਹੀਂ ਆਉਂਦਾ, ਨਾਨੀ ਹੁਣਾਂ ਨਾਲ ਵੀ ਕਹਿੰਦਾ ਮੈਨੂੰ ਸੰਗ ਲੱਗਦੀ, ਪਤਾ ਨਹੀਂ ਕਿਉਂ।
ਚਲੋ ਅੱਜ ਨਾਨੀ ਜੀ ਦੇਖ ਲਓ।
ਅੱਜ ਨਾਨੀ ਜੀ ਦੇਖ ਲੈਣਗੇ ਹੁਣ। ਪੰਜਾਬ ਰਹਿੰਦੇ ਨਾਨੀ ਜੀ?
ਹਾਂਜੀ, ਪੰਜਾਬ ਰਹਿੰਦੇ ਆ, ਮਲੇਰਕੋਟਲੇ ਦੇ ਕੋਲ ਰਹਿੰਦੇ ਆ।
ਲੈ ਪੰਜਾਬ ਦਾ ਹੁਣ ਬੈਠੇ ਦੇਖ ਲੈਣਗੇ। ਹੈਂ, ਚਲੋ ਜੀ, ਹੁਣ ਕੁਛ ਖਾ ਪੀ ਲਈਏ, 10 ਮਿੰਟ ਗੱਲਾਂ ਬਾਤਾਂ ਕਰ ਲਈਏ ਇਹਨਾਂ ਨਾਲ। ਫੈਮਿਲੀ ਮਿਲਣ ਆਈ ਹੈ ਸਪੈਸ਼ਲ ਆਪਾਂ ਨੂੰ। ਸਟੇਸ਼ਨ ਇੱਥੇ ਦੇ ਜਿਹੜੇ ਉਹ ਸੋਹਣੇ ਹੈਗੇ ਹੈਗੇ, ਦੇਖ ਲਓ ਸਟਾਰਬਕਸ ਵਰਗੇ ਵੱਡੇ ਵੱਡੇ ਰੈਸਟੋਰੈਂਟ ਵੀ ਇਹਨਾਂ ਦੇ ਅੰਦਰ ਹੈ। ਜ਼ੋਰ ਲਗਾ ਕੇ ਹਾਈ ਸ਼ਾਈਨਾ ਟਾਈਟ ਆ ਯਾਰ। ਲਓ ਜੀ, ਕਾਫੀ ਪੀ ਲਈਏ ਹੁਣ।
ਸਭ ਤੋਂ ਵਧੀਆ ਖਾਣ ਪੀਣ ਦਾ ਇਹ ਬਾਹਰਲੇ ਕੰਟਰੀ 'ਚ। ਇਹ ਲਓ ਜੀ, ਸਿੰਘ is king. ਕੀ ਲਿਖਾਇਆ ਬਾਈ ਤੁਸੀਂ ਆਪਣੇ ਵਾਲੇ ਤੇ?
ਸਿੰਘਾ।
ਸਿੰਘਾ, ਰਿਪਨ ਸਿੰਘਾ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਮਾਰਕੀਟ ਤੇ, ਜਿਹੜੀ ਡਾਇਮੰਡ ਮਾਰਕੀਟ ਹੈ। ਕਿਉਂ ਮਸ਼ਹੂਰ ਹੈ, ਕਿਵੇਂ ਮਸ਼ਹੂਰ ਹੈ ਤੇ ਕਿਵੇਂ ਇੱਥੇ ਗੱਲਬਾਤ ਹੈ। ਅੰਦਰੋਂ ਵੀ ਦੁਕਾਨਾਂ ਹੋ ਸਕਿਆ ਤਾਂ ਦਿਖਾਵਾਂਗੇ। ਇਹੋ ਜਿਹੀਆਂ ਦੁਕਾਨਾਂ ਜੀ ਇਹ ਹੀਰਿਆਂ ਦੀਆਂ। ਤੇ ਆਹ ਪਏ ਆ ਸਾਰੇ ਹੀਰੇ। ਤੇ ਇਹ ਸਸਤੀ ਬਹੁਤ ਹੈ, 7 ਯੂਰੋ ਦਾ। ਓਏ, 780, ਮੈਂ ਤਾਂ ਇਸੇ 7 ਯੂਰੋ ਦਾ ਹੈਗਾ ਆ।
7 ਯੂਰੋ ਨਹੀਂ,
1280 ਡਾਇਮੰਡ ਕਲੈਕਸ਼ਨ ਹੈ।
ਰਿੰਗਸ ਬਹੁਤ ਸੋਹਣੀਆਂ ਨੇ ਇਹਨਾਂ ਦੀਆਂ।
ਤੇ ਸਾਰੇ ਆ ਹੀ ਜਿੰਨੇ ਚਮਕ ਦਮਕ ਹੈ ਜੀ, ਸਾਰੇ ਹੀਰੇ ਹੀ ਹੀਰੇ ਹੈ। ਜਿੰਨੇ ਤੁਹਾਨੂੰ ਚਮਕ ਰਹੇ ਆ ਸਾਰੇ ਡਾਇਮੰਡ ਹੈ।
50% ਡਿਸਕਾਊਂਟ ਵੀ ਹੈ, ਲੈ ਸਕਦੇ ਆ ਚੀਜ਼ਾਂ।
50%, ਹਾਂਜੀ ਲੈ ਸਕਦੇ ਆ। 50% ਡਿਸਕਾਊਂਟ ਕਰਾ ਕੇ ਬਾਹਲਾ ਮਹਿੰਗਾ ਹੋਊ ਤਾਂ। ਤੇ ਹੋ ਸਕਿਆ ਜੀ ਅੰਦਰੋਂ ਦਿਖਾਵਾਂਗੇ ਦੁਕਾਨਾਂ, ਕਿਸੇ ਦੁਕਾਨ ਦੇ ਅੰਦਰ ਚੱਲਾਂਗੇ। ਹਜੇ ਤਾਂ ਮਾਰਕੀਟ ਸ਼ੁਰੂ ਹੋਈ ਹੈ ਤੇ ਅੱਗੇ ਬਹੁਤ ਸਾਰੀਆਂ ਹੋਰ ਵੀ ਸ਼ਾਪਸ ਆਉਣਗੀਆਂ ਸ਼ਹਿਰ 'ਚ।
ਹਾਂ, ਪਹਿਲਾਂ ਪਰਮਿਸ਼ਨ ਲੈ ਲੈਣੀ।
ਪੂਰਾ ਸ਼ਹਿਰ ਇਸੇ ਤਰ੍ਹਾਂ ਦੀ ਇਹ ਡਾਇਮੰਡ ਮਾਰਕੀਟ ਨਾਲ ਭਰਿਆ ਹੈ। ਸਾਰੇ ਬਾਹਰੋਂ ਹੀ ਐ ਦੇਖ ਦੇਖ ਭੱਗ ਜਾਂਦੇ। ਦੇਖ ਲੈ, ਦੇਖ ਲੈ ਬੇਬੇ, ਆਪਾਂ ਕਿਹੜਾ ਲੈਣਾ।
ਜਿਹੜੇ ਹਿਸਾਬ ਨਾਲ ਬੇਬੇ ਖੁਰਚ ਜਿਹੀ ਰਹੀ ਹੈ ਠੋਡੀ, ਐਂ ਜੇ ਲੱਗ ਰਿਹਾ ਮਹਿੰਗਾ ਬਾਹਲਾ ਹਨਾ। ਚਲੋ
ਮੈਂ ਵੀ ਦੇਖੀ ਜਾਂਦਾ ਕਿਹੜੇ ਹਿਸਾਬ ਨਾਲ ਦੇਖਦੀ ਹੈ ਟੇਢੀ ਟੇਢੀ ਹੋ ਹੋ। ਤੇ ਤੁਹਾਨੂੰ ਨਾ ਨਾਲ ਨਾਲ ਇਹ ਦੱਸ ਦਈਏ ਵੀ ਜਿਹਨੂੰ ਜਿਹੜਾ ਸ਼ਹਿਰ ਹੈਗਾ ਬੈਲਜੀਅਮ ਦਾ ਐਂਟਵਰਪ, ਵੀ ਇਹਨੂੰ diamond capital of the world ਕਿਉਂ ਕਿਹਾ ਜਾਂਦਾ, ਵੀ ਇੱਥੇ ਹੀ ਦੁਨੀਆ ਭਰ ਦੇ ਹੀਰੇ ਜਿਹੜੇ ਆ ਕਿਉਂ ਆਉਂਦੇ ਆ। ਉਹਦਾ ਕਾਰਨ ਇਹ ਹੈ ਕਿਉਂਕਿ ਜਿੰਨੀਆਂ ਵੀ ਮਤਲਬ ਮਾਈਨਿੰਗ ਕੰਪਨੀਜ਼ ਨੇਗੀਆਂ, ਜਿੰਨੀਆਂ ਵੀ ਜਿਵੇਂ ਧਰਤੀ ਦੇ ਥੱਲੋਂ ਜਿਹੜੀਆਂ ਹੀਰੇ ਕੱਢਦੀਆਂ, ਉਹ ਸਾਰੀਆਂ ਬੈਲਜੀਅਮ ਦੀਆਂ। 80% ਹੀਰਾ ਜਿਹੜਾ ਦੁਨੀਆ ਦਾ, ਪੂਰੀ ਦੁਨੀਆ 'ਚ ਕਿਤੇ ਵੀ ਨਿਕਲਦਾ, ਭਾਵੇਂ ਅਫਰੀਕਾ 'ਚ ਭਾਵੇਂ ਇੰਡੀਆ, ਜਿੱਥੇ ਮਰਜ਼ੀ, 80% ਜਿਹੜਾ ਦੁਨੀਆ 'ਚ ਹੀਰਾ ਨਿਕਲਦਾ ਤਾਂ ਉਹ ਬੈਲਜੀਅਮ ਆਉਂਦਾ ਪਹਿਲਾਂ। ਬੈਲਜੀਅਮ ਆ ਕੇ ਇੱਥੇ ਉਹਨੂੰ ਮਤਲਬ ਸ਼ਿੰਗਾਰਿਆ ਜਾਂਦਾ, ਸੰਵਾਰਿਆ ਜਾਂਦਾ ਉਹਨੂੰ, ਉਹਦੀ ਕਾਰੀਗਰੀ ਕੀਤੀ ਜਾਂਦੀ ਹੈ ਤੇ ਫਿਰ ਉਹ ਪੂਰੇ ਵਰਲਡ ਦੀ ਮਾਰਕੀਟ 'ਚ ਜਾਂਦਾ ਹੈਗਾ ਤੇ ਉਹਦਾ ਮੁੱਲ ਫੇਰ ਲੱਗਦਾ। ਪਹਿਲਾਂ ਉਹ ਕੱਚਾ ਮਤਲਬ ਰਾਅ ਮਟੀਰੀਅਲ ਇੱਥੇ ਆਊਗਾ ਕੇਰਾਂ, ਤੇ ਉਦੋਂ ਬਾਅਦ 'ਚ ਉਹਨੂੰ ਤਰਾਸ਼ਿਆ ਜਾਂਦਾ, ਤਰਾਸ਼ ਕੇ ਫਿਰ ਉਹਨੂੰ ਪੂਰੀ ਮਾਰਕੀਟ 'ਚ ਭੇਜਿਆ ਜਾਂਦਾ ਤੇ ਅਮਰੀਕਾ, US, Canada, ਜਿੱਥੇ ਵੀ ਪੂਰੀ ਦੁਨੀਆ 'ਚ ਵਿਕਦਾ ਹੈ ਨਾ। ਤੇ ਤਾਂ ਹੀ ਕਰਕੇ ਇਹ ਜਿਹੜਾ ਐਂਟਵਰਪ ਹੈਗਾ ਇਹ ਮਸ਼ਹੂਰ ਆ। ਜਿਵੇਂ ਦੁਬਈ 'ਚ ਸੋਨਾ ਦੇਖਿਆ ਸੀ ਨਾ, ਦੁਬਈ 'ਚ ਗੋਲਡ ਮਾਰਕੀਟ ਸੀਗੀ, ਸੋਨੇ ਦੀਆਂ ਸਾਰੀਆਂ ਦੁਕਾਨਾਂ ਸੀ। ਸੋਨਾ ਇੱਥੇ ਵੀ ਪਿਆ ਵੈਸੇ, ਇਹ ਨਹੀਂ ਹੈ, ਆਹ ਸੋਨਾ ਹੀ ਆ।
ਰਿਪਨ, ਆ ਦੇਖੋ ਡਬਲ ਰਿੰਗ ਜਿਹੜੀ ਮੈਂ ਮੰਗਦੀ ਸੀ ਲੰਡਨ ਚ ਸੀਗੀ, ਇੱਥੇ ਵੀ ਉਹੀ ਸਟਾਈਲ ਆ, ਆ ਪਈਆਂ ਨੇ।
ਪਰ ਹਾਂਜੀ, ਮੈਨੂੰ ਲੱਗਦਾ ਲੰਡਨ 'ਚੋਂ ਹੀ ਵਧੀਆ ਮਿਲੂਗੀ ਉਹ, ਇੱਥੋਂ ਵਧੀਆ ਨਹੀਂ ਮਿਲਦੀ ਕਹਿੰਦੇ।
ਆਹੋ, ਇਹ ਡਾਇਮੰਡ ਹੈ ਨਾ, ਤਾਂ ਨਹੀਂ ਵਧੀਆ ਮਿਲਦੀ। ਕਿੱਡੇ ਚਲਾਕ ਨੇ।
ਤੇ ਯਾਰ ਬਾਹਲੀ ਚਮਕ ਦਮਕ ਹੈ, ਡਾਇਮੰਡ ਪਹਿਲੀ ਵਾਰੀ ਦੇਖਿਆ ਓਰੀਜਨਲ ਚ। ਲੈ ਵੀ ਆ ਕਰਾਤੀ ਖੁਸ਼ੀ ਨੂੰ ਸ਼ਾਪਿੰਗ ਤੇ ਆ ਦਵਾ ਤੇ ਖੁਸ਼ੀ ਨੂੰ ਹੀਰੇ ਵੀ। ਆਪਾਂ ਕੋਈ ਰੀਝ ਅਧੂਰੀ ਨਹੀਂ ਰੱਖਣੀ, ਠੀਕ ਹੈ?
ਗੋਰੀਆਂ ਵੀ ਝਾਕ ਝਾਕ ਲੰਘਦੀਆਂ ਨੇ।
ਗੋਰੀਆਂ ਵੀ ਝਾਕ ਝਾਕ ਲੰਘਦੀਆਂ। ਜਦੋਂ ਅਸੀਂ ਬੈਗ ਨਾਲ ਫੋਟੋਆਂ ਖਿੱਚ ਰਹੇ ਸੀ ਨਾ, ਇਹ ਕਹਿੰਦੇ ਵੀ ਆਹ ਦਵਾਤਾ ਵੀ ਇਹੋ ਜਿਹਾ ਪ੍ਰਾਹੁਣਾ ਚਾਹੀਦਾ ਵੀ ਇਹੋ ਜਿਹਾ ਪ੍ਰਾਹੁਣਾ ਚਾਹੀਦਾ ਹੈਗਾ ਵੀ ਜਿਹੜਾ ਐ ਹੀਰੇ ਝੱਟ ਦੇਣੇ ਕਿਤੇ ਸ਼ਾਪਿੰਗ ਕਰਾ ਦੇ।
ਪਰ ਆਪਾਂ ਇੱਥੇ ਦਿਖਾਉਣੇ ਨਹੀਂ ਹੈਗੇ, ਆਪਾਂ ਇੱਥੇ ਦਿਖਾਉਣੇ ਸਾਡੇ ਮਗਰ। ਹੁਣ ਮੈਂ ਇਹਨੂੰ ਐਂ ਜੇ ਕਰਕੇ ਲੈ ਕੇ ਜਾਊਂਗੀ ਘਰੇ, ਨਹੀਂ ਚੋਰ ਮਗਰ ਲੱਗ ਜਾਣਗੇ ਨਾ।
ਹਾਂ, ਦਿਖਾਉਣਾ ਨਹੀਂ ਕਿਸੇ ਨੂੰ। ਓਕੇ ਚੱਲ ਦਿਖਾ ਦਿਓ, ਕੁਛ ਨਹੀਂ ਹੁੰਦਾ, ਬਿਹਾਈਂਡ ਦੀ ਸੀਨ ਜਾਂ ਦਿਖਾ ਵੀ ਦਿਓ।
ਦਿਖਾਉਣੇ ਨਹੀਂ। ਓਕੇ।
ਇਹ ਦੇਖੋ, ਇਹ ਬੈਲਜੀਅਮ ਤੋਂ ਲਏ ਆ, ਬੈਲਜੀਅਮ ਤੋਂ ਹੀਰੇ ਆ, ਬੈਲਜੀਅਮ ਡਾਇਮੰਡ ਸ਼ਾਪ ਬਰੂ, ਇੱਥੇ ਉਹਨਾਂ ਦੀ ਕਿਤੇ ਹੋਰ ਵੀ ਹੈ।
ਸਿੰਸ 2004।
ਹਾਂਜੀ, ਦਿਖਾ ਦਿਓ ਹੀਰਾ ਕਿਹੜਾ ਲਿਆ। ਉਹ ਰੇਲ ਗੱਡੀ 'ਚ ਆ ਜਿਹੜਾ, ਹਾਂ।
ਓਕੇ।
ਇਹਨਾਂ ਨੇ ਇਹ 'ਚ ਪੈਕ ਕਰਕੇ ਦਿੱਤਾ ਹੈ ਹੀਰਾ।
ਹੀਰਾ ਬਾਹਲਾ ਵੱਡਾ ਨਾ, ਚੱਕਿਆ ਨਹੀਂ ਜਾਣਾ।
ਇਹ ਕਹਿੰਦੇ ਵੀ ਟ੍ਰੇਨ 'ਚ ਜਾਊਗਾ ਜੀ, ਮਤਲਬ ਇਹਦੇ 'ਚ ਪੈਕ ਕਰਕੇ ਦਿੱਤਾ ਹੈਗਾ। ਹੁਣ ਇਹ ਸਾਂਭ ਕੇ ਰੱਖਾਂਗੇ ਘਰੇ ਜਾ ਕੇ, ਇੰਡੀਆ ਜਾ ਕੇ ਖੋਲਿਓ।
ਇੰਡੀਆ ਜਾ ਕੇ ਖੋਲਿਓ ਕਹਿੰਦੇ ਤੁਸੀਂ ਇਹਨੂੰ।
ਬਸ ਠੀਕ ਹੈ ਜੀ, ਆਜੋ। ਇਹੋ ਜਿਹਾ ਘਰ ਵਾਲਾ ਚਾਹੀਦਾ ਵੀ ਜੋ ਜੀ ਕਰਦਾ ਲੈ ਲਓ, ਜੋ ਜੀ ਕਰਦਾ ਲੈ ਲਓ। ਤਾਂ ਹੀ ਕਰਕੇ ਤਾਂ ਕਿੰਨੇ ਘਰਾਂ 'ਚ ਲੜਾਈ ਹੁੰਦੀ ਹੈ।
ਇੰਨੇ ਹੀਰੇ ਦਵਾਤੇ ਨਾ ਰਿਪਨ ਨੇ ਮੈਨੂੰ ਵੀ ਬਸ ਵੀ ਮੈਂ ਰੱਜ ਗਈ ਹੁਣ।
ਔਰ ਰੇਲ ਗੱਡੀ ਭਰਤੀ ਚਾਕਲੇਟਾਂ ਨਾਲੇ ਉਹ 'ਚ
ਹੁਣ ਤਾਂ ਮੇਰਾ ਹੀਰੇ ਮਾਰਕੀਟ ਕਨੀ ਝਾਕਣ ਨੂੰ ਜੀ ਨਹੀਂ ਕਰਦਾ।
ਚਾਕਲੇਟ ਉਹ 'ਚ ਦੁਬਾਰੇ ਉਹ ਦੂਜੇ ਵਾਲੀ ਦਿਖਾਓ, ਦੂਜੇ ਵਾਲੀ ਕੱਢ ਕੇ ਦਿਖਾਓ, ਚਾਕਲੇਟਾਂ ਨੇਗੀਆਂ, ਕਦੇ ਕਹਿ ਦੋ ਵੀ ਹੀਰੇ ਲੈ ਲੈ। ਆਹ ਨੇ ਬੈਲਜੀਅਮ ਦੀਆਂ ਮਸ਼ਹੂਰ ਚਾਕਲੇਟਸ। ਜਿਵੇਂ ਪਹਿਲਾਂ ਪਤਾ ਨਹੀਂ ਅਸੀਂ ਕਿਹੜੇ ਕੰਟਰੀਜ਼ ਦੀਆਂ ਲਈਆਂ ਸੀਗੀਆਂ, ਸਵਿਟਜ਼ਰਲੈਂਡ ਦੀਆਂ ਜਾਂ ਹੋਰ।
ਉਹ ਸਵਿਟਜ਼ਰਲੈਂਡ ਦੇ।
ਇਧਰਲੇ ਪਾਸੇ ਸਾਰੇ ਦੇਸ਼ਾਂ 'ਚ ਚਾਕਲੇਟ ਬਣਦੀ ਹੈਗੀ। ਯੂਰਪ ਜਿਹੜਾ ਵੈਸਟਰਨ ਯੂਰਪ ਹੈ ਨਾ, ਭਾਵੇਂ ਫਰਾਂਸ ਹੈ, ਭਾਵੇਂ ਨੀਦਰਲੈਂਡ ਹੈ, ਜਰਮਨੀ ਹੈ, ਸਵਿਸ ਹੈ, ਸਾਰੇ ਕਿਤੇ।
ਹਾਂ, ਪਰ ਆਪਾਂ ਤਾਂ ਰਿਪਨ ਉਹਨਾਂ ਤੋਂ ਪ੍ਰਾਈਸ ਵੀ ਨਹੀਂ ਪੁੱਛਿਆ ਬਾਹਲਾ ਹਨਾ।
ਤੇ ਉਹੀ ਅਸੀਂ ਲਈ। ਪ੍ਰਾਈਸ ਪੁੱਛ ਕੇ ਵੀ ਕੀ ਲੈਣਾ, ਮਹਿੰਗੇ ਹੋਊ, ਹੀਰੇ ਮਹਿੰਗੇ ਹੁੰਦੇ ਆ।
ਆਪਾਂ ਕਿਹੜਾ ਲੈਣੇ ਆ ਉਹ।
ਹਾਂਜੀ, ਇਹ ਇਹੋ ਜਿਹੀਆਂ ਦੁਕਾਨਾਂ ਜੀ ਇਹ ਸ਼ਹਿਰ 'ਚ ਜਿਹੜੀਆਂ ਡਾਇਮੰਡਸ ਦੀਆਂ, ਦੇਖੋ ਲਿਖਿਆ ਡਾਇਮੰਡਸ ਇੰਟਰਨੈਸ਼ਨਲ ਅੰਤਵਰਪ। ਤੇ ਬਾਈ ਆਪਾਂ ਇਹਦੇ ਅੰਦਰ ਜਾ ਸਕਦੇ ਹਾਂ?
ਹਾਂਜੀ ਭਾਜੀ, ਜ਼ਰੂਰ ਜਾ।
ਵੈਸੇ ਤਾਂ ਮਹਿੰਗੀਆਂ ਜਿਹੀਆਂ ਦੁਕਾਨਾਂ 'ਚ ਅੰਦਰ ਜਾਂਦਿਆਂ ਨੂੰ ਵੀ ਡਰ ਲੱਗਦਾ ਯਾਰ।
ਦੇਖਣ ਦਾ ਤਾਂ ਨਹੀਂ ਕੋਈ ਮੁੱਲ, ਖਰੀਦਣ ਦਾ ਹੀ ਆ।
ਸਹੀ ਗੱਲ ਆ, ਦੇਖਣ ਦਾ ਤਾਂ ਕੀ ਮੁੱਲ ਹੁੰਦਾ। ਤੇ ਸੋਨੇ ਦੀਆਂ ਤਾਂ ਬਥੇਰਾ ਜਾਂ ਦੁਕਾਨਾਂ 'ਚ ਜਾਂਦੇ ਆ, ਖਰੀਦਦੇ ਵੀ ਆ। ਇਹਦੀ ਹਜੇ ਅੰਦਰ ਵੀ ਆ, ਜਾ ਸਕਦੇ ਆ। ਆ ਇਹਨਾਂ ਨੇ ਵੈਸੇ ਹੀ ਏਰੀਆ ਰੱਖਿਆ ਹੋਇਆ ਹੈ ਨਾ।
ਹਾਂਜੀ।
ਤੇ ਹੀਰੇ ਬਈ ਜਿਹੜੇ ਬਾਹਲੇ ਲਿਸ਼ਕਦੇ ਜਿਹੇ ਹੁੰਦੇ ਆ, ਉਹ ਨਹੀਂ ਇੱਥੇ ਹੈਗੇ ਹਨਾ। ਆਹ ਪਰ ਚਮਕ ਰਹੇ ਆ ਆਹ ਸਾਰੇ ਹਨਾ।
ਨਹੀਂ ਚਮਕ ਰਹੇ ਆ। ਦੇਖੇ ਪਹਿਲੀ ਵਾਰੀ ਹੈ ਨਾ ਆਪਾਂ ਨੇ।
ਹਾਂਜੀ, ਪਹਿਲੀ ਵਾਰੀ ਦੇਖਿਆ।
ਸਮਝ ਨਹੀਂ ਆਇਆ ਤੁਹਾਨੂੰ। ਆਹ ਦੇਖੋ, ਉਹ ਦੇਖੋ ਕਿੰਨਾ ਚਮਕ ਰਿਹਾ।
ਸਾਰਾ ਹੀਰਿਆਂ ਨਾਲ ਹੀ ਭਰਿਆ ਹੋਇਆ ਹੈ ਨਾ।
ਇਕੱਲੇ ਹੀਰੇ ਹੀ ਆ ਇੱਥੇ, ਦੇਖ ਲਓ।
ਆਹ ਦੇਖੋ ਜੀ, ਆਹ ਪੂਰੇ ਚਮਕ ਰਹੇ।
ਜੇ ਕੋਈ ਬੰਦਾ ਇਹੋ ਜਿਹਾ ਸੈੱਟ ਲੈ ਲੇ ਨਾ, ਬਹੁਤ ਵਧੀਆ ਗੱਲ ਆ।
ਉਹ ਦੇਖੋ, ਬੜਾ ਮਹਿੰਗਾ ਹੋਊਗਾ ਮੈਨੂੰ ਲੱਗਦਾ।
ਕੋਈ ਲੈ ਕੇ ਦੇ ਦੇਵੇ।
ਹਾਂ, ਲੈ ਕੇ ਦੇ ਦਵੇ।
ਹਾਂ।
ਮੈਨੂੰ ਵੀ ਕੋਈ ਬੰਦਾ ਲੈ ਕੇ ਦੇ ਸਕਦਾ, ਮੈਨੂੰ ਕੋਈ ਬੰਦਾ, ਆਹ ਦੇਖੋ ਆਹ ਕਿੰਨੀ ਚਮਕ ਦਮਕ, ਇਹ ਮੈਨੂੰ ਲੈ ਕੇ ਦੇ ਸਕਦਾ।
ਤੁਹਾਡੇ ਤਾਂ ਕੰਮ ਦਾ ਕੁਛ ਹੈ ਹੀ ਨਹੀਂ ਇੱਥੇ। ਕੁੜੀਆਂ ਵਾਲੀ ਰਿੰਗ ਪਾਉਂਗੇ ਹੁਣ ਤੁਸੀਂ?
ਨਹੀਂ, ਮੈਂ ਤਾਂ ਪਾ ਲੂੰ, ਕੁੜੀਆਂ ਵਾਲੀ ਵੀ ਪਾ ਲੂੰਗਾ ਮੈਂ ਤਾਂ ਡਾਇਮੰਡ।
ਕੋਈ ਲੈ ਕੇ ਦੇਵੇ ਬਸ।
ਲਓ, ਇੱਧਰਲੇ ਪਾਸੇ, ਦੂਜੇ ਪਾਸੇ ਦੇਖ ਕੇ ਜੀ ਦੁਕਾਨ ਹੈ ਇਹਨਾਂ ਦੀ ਪੂਰੀ, ਅੰਦਰਲੇ ਪਾਸੇ ਵੀ ਕਾਫੀ ਕੁਝ ਹੈਗਾ ਗਾ।
ਹੀਰੇ ਦੀ ਤਾਂ ਦੁਕਾਨ 'ਚ ਵੜਨ ਨੂੰ ਵੀ ਨਹੀਂ ਜੀ ਕਰਦਾ, ਉਹ ਵੀ ਘਬਰਾਉਂਦਾ ਬੰਦਾ, ਹੈ ਨਾ?
ਹਾਂਜੀ।
ਆਹ ਵਾਈਟ ਗੋਲਡ, ਓ ਸੌਰੀ, ਵਾਈਟ ਡਾਇਮੰਡ ਹੈ, ਕੀ ਹੈ?
ਵਾਈਟ ਡਾਇਮੰਡ ਹੋਣਾ
ਗੋਲਡ ਦੇ ਵਿੱਚ ਡਾਇਮੰਡ ਹੈ ਇਹ।
ਕੁਛ ਹੀ। ਆਹ ਦੇਖੋ, ਹਾਂ,
ਇਹ ਝਾਂਜਰਾਂ ਨੇ ਕਿ ਬ੍ਰੈਸਲੇਟ ਹੈ?
ਮੈਨੂੰ ਲੱਗਦਾ
ਬ੍ਰੈਸਲੇਟ ਨਹੀਂ ਆ ਦੇਖੋ, ਤਿਤਲੀਆਂ ਫਿਰਦੀਆਂ ਨੇ।
ਆਹ ਤਾਂ ਵੈਸੇ ਉਹੀ ਨਗ ਪਾਏ ਹੋਏ ਆ, ਆਹ ਤਾਂ ਨਹੀਂ ਹੈਗਾ ਹੀਰੇ, ਆਹ ਹੋਣਾ ਹੈ ਨਾ।
ਆਹ ਹੀਰੇ ਹੋ ਸਕਦੇ ਨੇ, ਆਹ ਉਦਾਂ ਨੋਰਮਲ ਨਗ ਜੀ।
ਆਪਾਂ ਤਾਂ ਬਾਈ ਕਮਲੇ ਬੰਦੇ ਆ, ਆਪਾਂ ਨੂੰ ਤਾਂ ਪਛਾਣ ਵੀ ਨਹੀਂ ਕਰਨੀ ਆਉਂਦੀ ਹਜੇ ਵੀ ਹੀਰੇ ਦੀ ਅਸਲ ਪਛਾਣ ਕੀ ਹੈ।
ਸਾਡੇ ਵਾਸਤੇ ਕੰਮ ਔਖਾ ਆ ਨਾ ਥੋੜਾ ਜਿਹਾ।
ਤਾਂਹੀਓ ਕਹਿੰਦੇ ਹੁੰਦੇ ਨਾ, ਉਹ ਨਹੀਂ ਕਹਿੰਦੇ ਹੁੰਦੇ ਵੀ ਜੌਹਰੀ ਕਹਿੰਦੇ ਹੁੰਦੇ ਨੇ ਵੀ ਜੌਹਰੀ ਉਹ ਪਛਾਣ ਕਰ ਸਕਦਾ ਹੀਰੇ ਦੀ, ਹੈ ਨਾ?
ਜੌਹਰੀ ਉਹ ਪਛਾਣ ਹੀਰੇ
ਹੀਰੇ ਦੀ ਪਛਾਣ ਜੌਹਰੀ ਕਰ ਸਕਦਾ ਕਹਿੰਦੇ।
ਤਾਂਹੀਓ ਹਾਂ, ਜਿਹਦੀ ਅੱਖ ਹੋਵੇ, ਹੈਂ।
ਹਾਂਜੀ ਹਾਂਜੀ, ਜਿਹਦੀ ਅੱਖ ਹੁੰਦੀ ਹੈ।
ਜਿਹੜੇ ਸੋਨੇ ਦਾ ਕੰਮ ਕਰਦੇ ਉਹਨੂੰ ਸੁਨਿਆਰੇ ਬੋਲਦੇ ਆ, ਜਿਹੜੇ ਹੀਰੇ ਦਾ ਕੰਮ ਕਰਦੇ ਉਹਨੂੰ ਜੌਹਰੀ ਬੋਲਦੇ ਆ।
ਸੁਨਿਆਰੇ ਕਹਿੰਦੇ ਨੇ, ਜੌਹਰੀ ਬੋਲਦੇ ਨੇ।
ਅੰਦਰ ਜਾ ਸਕਦੇ? ਮਾੜਾ ਜਿਹਾ ਪੁੱਛੋ ਇਹਨਾਂ ਨੂੰ, ਖੜਕਾਓ ਨਾ ਕੁੰਡਾ।
ਨਹੀਂ ਨਹੀਂ, ਕਾਰਡ ਲੱਗਦਾ ਰਿਪਨ ਉੱਥੇ ਮੈਂ ਦੇਖਿਆ।
ਕਾਲ ਲੱਗਦਾ ਮੈਨੂੰ ਪੁੱਛ।
ਮੈਂ ਕਹਿੰਦਾ ਖੜਕਾਓ ਕੁੰਡਾ, ਦੁਕਾਨਾਂ 'ਚ ਅੰਦਰ ਵੀ ਨਹੀਂ ਵੜਨ ਦਿੰਦੇ ਯਾਰ, ਇਹ ਤਾਂ ਕਮਾਲ ਹੋ ਗਈ।
ਨਹੀਂ, ਉਹ I think.
ਚਲੋ ਮੁੜਿਓ ਬਾਈ, ਇੰਨੇ ਆਪਣੀ ਜੇਬ 'ਚ ਪੈਸੇ ਵੀ ਨਹੀਂ।
ਬੰਦਾ ਦੇਖ ਕੇ।
ਜਿਹੜੀ ਨਾ ਹੀਰੇ ਦੀ ਚਮਕ ਹੈ, ਉਹ ਕਹਿੰਦੇ ਇਹਦੇ ਤਰਾਸ਼ਣ ਤੇ ਆਉਂਦੀ ਹੈ। ਜਿਉਂ-ਜਿਉਂ ਇਹਨੂੰ ਤਰਾਸ਼ਿਆ ਜਾਂਦਾ, ਤਿਉਂ-ਤਿਉਂ ਇਹਦੀ ਚਮਕ ਵੱਧਦੀ ਹੈਗੀ ਤੇ ਇਹਦੀ ਫਿਰ ਕੀਮਤ ਵੀ ਉਸ ਹਿਸਾਬ ਨਾਲ ਹੁੰਦੀ ਹੈ। ਜਿਹੜਾ ਦੁਨੀਆ ਦਾ ਸਭ ਤੋਂ ਮਹਿੰਗਾ ਹੀਰਾ, ਉਹ ਕੋਹਿਨੂਰ ਹੀ ਹੈਗਾ, ਜਿਹੜਾ ਅੰਗਰੇਜ਼ਾਂ ਨੇ ਆਪਣੇ ਤੋਂ ਲੁੱਟਿਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ। ਤੇ ਬਾਕੀ ਤੁਹਾਨੂੰ ਦੱਸਦਾ, ਜਿਹੜਾ ਕੋਹਿਨੂਰ ਨੇ ਟਰੈਵਲ ਕੀਤਾ ਹੈਗਾ, ਮਤਲਬ ਉਹ ਕੋਹਿਨੂਰ ਇੰਡੀਆ ਦਾ ਹੀਰਾ ਸੀਗਾ, ਆਂਧਰਾ ਪ੍ਰਦੇਸ਼ ਚੋਂ ਕਹਿੰਦੇ ਆ ਵੀ ਉੱਥੋਂ ਨਿਕਲੇ ਸੀ, ਜ਼ਿਆਦਾ ਹਿਸਟੋਰੀਅਨ ਇਹ ਮੰਨਦੇ ਆ। ਤੇ ਉਦੋਂ ਬਾਅਦ 'ਚ ਉਹ ਹੀਰਾ ਮਤਲਬ ਜਦੋਂ ਆਪਣੇ ਮੁਗਲ ਰਾਜ ਆਇਆ, ਮੁਗਲਾਂ ਦੇ ਟਾਈਮ ਉਹਨਾਂ ਨੇ ਲੁੱਟ ਲਿਆ, ਫਿਰ ਉਹ ਅਫਗਾਨ ਚਲਿਆ ਗਿਆ। ਅਫਗਾਨਿਸਤਾਨ ਤੋਂ ਫਿਰ ਉਹ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਜਿੱਤਿਆ, ਉਦੋਂ ਫਿਰ ਉਹ ਦੁਬਾਰਾ ਇੰਡੀਆ ਆ ਗਿਆ। ਤੇ ਇੰਡੀਆ ਤੋਂ ਫਿਰ ਜਿਹੜਾ ਲਾਰਡ ਡਲਹੌਜੀ ਸੀਗਾ, ਜਿਹਦੇ ਨਾਂ ਤੇ ਡਲਹੌਜੀ ਸ਼ਹਿਰ ਵਸਿਆ ਹੋਇਆ, ਗਵਰਨਰ ਸੀਗਾ ਪੰਜਾਬ ਦਾ ਲਾਰਡ ਡਲਹੌਜੀ, 1849 'ਚ ਫਿਰ ਲਾਰਡ ਡਲਹੌਜੀ ਨੇ ਉਹ ਹੀਰਾ ਮਹਾਰਾਜਾ ਦਲੀਪ ਸਿੰਘ ਤੋਂ ਲੈ ਲਿਆ। ਫਿਰ ਇੰਗਲੈਂਡ ਦੀ ਜਿਹੜੀ ਬ੍ਰਿਟਿਸ਼ ਦੀ ਕੁਈਨ ਸੀਗੀ, ਉਹਦੇ ਕੋਲ ਚਲਿਆ ਗਿਆ ਤੇ ਉਹ ਹੁਣ ਪਿਛਲੇ ਲਗਭਗ 170 ਸਾਲ ਤੋਂ ਉਹ ਇੰਗਲੈਂਡ ਹੀ ਪਿਆ ਹੈਗਾ। ਦੁਨੀਆ ਦਾ ਸਭ ਤੋਂ ਮਹਿੰਗਾ ਹੀਰਾ ਤੇ ਬੇਸ਼ਕੀਮਤੀ ਹੀਰਾ ਤੇ ਉਹ ਹੈਗਾ। ਤੇ ਜਿਹੜੀ ਹੀਰਿਆਂ ਦੀ ਕੀਮਤ ਹੁੰਦੀ ਆ, ਉਹ ਵੀ ਇਸ ਗੱਲ ਤੇ ਮਤਲਬ ਵੱਧਦੀ ਆ ਕਿ ਜਿਹੜੀ ਇਹ ਪਹਿਨਿਆ ਕਿਹਨੇ ਹੋਇਆ, ਵੀ ਕਿੱਥੋਂ ਕਿਵੇਂ ਟਰੈਵਲ ਕਰਕੇ ਆਇਆ, ਕਿਉਂਕਿ ਇਹ ਖਰਾਬ ਤਾਂ ਕਦੇ ਹੁੰਦਾ ਨਹੀਂ, ਇਹਨੂੰ ਕੁਛ ਨਹੀਂ ਹੁੰਦਾ, ਹਨਾ। ਤੇ ਇਹ ਵੀ ਕਿੰਨਾ ਪੁਰਾਣਾ ਹੈ, ਕਦੋਂ ਨਿਕਲਿਆ, ਕਿਹਨੇ ਕਿਹਨੇ ਇਹਨੂੰ ਸਜਾਇਆ, ਤੇ ਉਸ ਚੀਜ਼ ਤੇ ਡਿਪੈਂਡ ਕਰਦੀ ਹੈ ਕਿ ਇਹਦੀ ਵੈਲਿਊ ਕੀ ਹੋਊਗੀ। ਇਹ ਸ਼ਹਿਰ 'ਚ ਨਾ ਤੁਸੀਂ ਜਿੰਨੀਆਂ ਵੀ ਸ਼ਾਪਸ ਦੇਖੋਗੇ, ਸਾਰੇ ਕਿਤੇ ਤੁਹਾਨੂੰ ਡਾਇਮੰਡ ਹੀ ਡਾਇਮੰਡ ਦਿਖੂਗਾ। ਜਿੰਨੀਆਂ ਵੀ ਸ਼ਾਪਸ ਦੇਖੋਗੇ, ਆਹ ਦੇਖ ਲਓ ਡਾਇਮੰਡ ਵਰਲਡ, ਸਾਰੇ ਕਿਤੇ। ਜਿਵੇਂ ਤੁਹਾਨੂੰ ਦੱਸਿਆ, ਕੈਪੀਟਲ ਕਿਹਾ ਜਾਂਦਾ ਇਹ ਸਿਟੀ ਨੂੰ, ਰਾਜਧਾਨੀ ਹੈ ਇਹ, ਮਤਲਬ ਪੂਰੀ ਦੁਨੀਆ ਦੀ, ਪੂਰੇ ਵਰਲਡ ਦੀ ਕੈਪੀਟਲ ਸਿਟੀ, ਮਤਲਬ ਡਾਇਮੰਡ ਕੈਪੀਟਲ ਸਿਟੀ ਕਹਿ ਸਕਦੇ ਹੋ ਤੁਸੀਂ। ਤੇ ਇੱਥੇ ਇੱਕ ਗੱਲ ਹੋਰ, ਇੱਥੇ ਨਾ ਇਹਨਾਂ ਨੇ ਉਹ ਨਹੀਂ ਲਾਏ ਹੋਏ, ਮਤਲਬ ਪ੍ਰਾਈਜ਼ ਨਹੀਂ ਲਾਏ ਹੋਏ। ਮੈਨੂੰ ਐ ਸੀਗਾ ਵੀ ਪ੍ਰਾਈਜ਼ ਦੇਖਾਂਗੇ ਨਾ ਵੀ ਡਾਇਮੰਡ ਦੇ ਕੀ ਕੀ ਪ੍ਰਾਈਜ਼ ਹੋਣਗੇ।
ਜਾਂ ਡਾਇਮੰਡ ਬਾਰੇ ਹੋਰ ਜਾਣਕਾਰੀ ਮਿਲ ਜਾਂਦੀ ਹੈ। ਇਹ ਤਾਂ ਦੁਕਾਨਾਂ ਹੀ ਨਹੀਂ ਖੋਲ੍ਹਦੇ ਹੈਗੇ, ਤੇ ਦੁਕਾਨਾਂ ਇਹਨਾਂ ਦੀਆਂ ਅੰਦਰ ਹੁੰਦੀਆਂ ਸੀ ਜਿੰਨੀਆਂ ਵੀ ਸ਼ਾਪਸ ਗਏ। ਬਾਈ, ਇਹ ਸ਼ਾਪਸ ਸਾਰੀਆਂ ਅੰਦਰ ਹੈ ਇਹਨਾਂ ਦੀਆਂ, ਹਨਾ?
ਜ਼ਿਆਦਾਤਰ ਅੰਦਰ ਹੀ ਹੁੰਦੀਆਂ ਨੇ।
ਇਹ ਡਿਸਪਲੇ ਵਾਲਾ ਇਹਨਾਂ ਨੇ ਬਾਹਰ ਰੱਖਿਆ ਹੋਇਆ ਹੈ ਨਾ?
ਹਾਂਜੀ, ਹਾਂਜੀ।
ਉੱਥੇ ਨਹੀਂ ਆਪਾਂ ਦੇਖਿਆ ਸੀ, ਲੰਡਨ ਦੇ ਵਿੱਚ ਵੀ ਇਦਾਂ ਹੀ ਸੀ। ਆਪਾਂ ਜਦੋਂ ਮੇਰੀ ਰਿੰਗ ਲਈ ਸੀ, ਅੰਦਰ ਜਾ ਕੇ ਨਹੀਂ ਲਈ ਸੀ?
ਹਾਂਜੀ।
ਉਦੋਂ ਵੀ ਉਹਨਾਂ ਨੇ ਪੰਚ ਕੀਤਾ ਸੀ ਅੰਦਰੋਂ ਕਾਰਡ, ਫਿਰ ਗਏ ਸੀ ਆਪਾਂ।
ਬਾਹਰਲੇ ਪਾਸੇ ਜਿੰਨੀਆਂ ਵੀ ਸ਼ਾਪਸ ਹੈ ਨਾ ਬਾਹਰਲੇ ਦੇਸ਼ਾਂ 'ਚ, ਇਹਦੇ ਦੋ ਸੈਕਸ਼ਨ ਬਣੇ ਹੁੰਦੇ ਆ। ਤੇ ਇੱਕ ਤਾਂ ਬਾਹਰੇ ਡਿਸਪਲੇ ਵਾਲਾ, ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਅੰਦਰਲੇ ਪਾਸੇ ਉਹਨਾਂ ਦੇ ਬੈਠਣ ਉੱਠਣ ਵਾਲਾ ਜਾਂ ਡੀਲਿੰਗ ਵਾਲਾ ਹੁੰਦਾ ਹੈਗਾ। ਤੇ ਇਹ ਹੁਣ ਜਿਹੜਾ ਅਸੀਂ ਆਹ ਡਿਸਪਲੇ ਵਾਲੇ 'ਚ ਜਾ ਸਕਦੇ ਹਾਂ ਬਸ ਇੱਥੇ ਦੇਖ ਕੇ। ਓਪਨ ਨੇ ਸਾਰੀਆਂ ਦੁਕਾਨਾਂ, ਤੁਹਾਨੂੰ ਅੱਗੇ ਵੀ ਦਿਖਾ ਦਾਂ। ਆਹ ਦੇਖੋ, ਇਹ ਸਾਰੀਆਂ ਦੁਕਾਨਾਂ ਓਪਨ ਨੇ, ਤੁਸੀਂ ਇੱਥੇ ਦੇਖ ਸਕਦੇ ਹੋ ਜਾ ਕੇ। ਪਰ ਉਹ ਅੰਦਰਲੇ ਪਾਸੇ ਦਰਵਾਜ਼ੇ ਲੱਗੇ ਹੋਏ ਨੇ ਇਹਨਾਂ ਦੇ, ਉੱਥੇ ਜਿਹਨੇ ਲੈਣਾ ਹੈ ਜਾਂ ਡੀਲ ਕਰਨਾ ਤੇ ਉਹਦੇ ਨਾਲ ਡੀਲਿੰਗ ਉੱਥੇ ਹੁੰਦੀ ਹੈ। ਟੋਟਲੀ ਟੋਟਲੀ ਡਾਇਮੰਡ ਦੀਆਂ ਸ਼ਾਪਸ ਹੈ। ਜਿਹੜਾ ਇਹ ਸ਼ਹਿਰ ਹੈ ਨਾ, ਇਹ ਡਾਇਮੰਡ ਦੀ ਜਿਹੜੀ ਹੱਬ ਕੋਈ ਅੱਜ ਤੋਂ ਨਹੀਂ ਬਣਿਆ ਕਿ ਹੁਣੇ ਇੱਥੇ ਡਾਇਮੰਡ ਆਉਣ ਲੱਗਿਆ। ਪਿਛਲੇ 500 ਸਾਲ ਤੋਂ ਡਾਇਮੰਡ ਦੀ ਹੱਬ ਹੈ। ਉਹਦਾ ਕਾਰਨ ਇਹ ਸੀਗਾ ਕਿ ਪੁਰਾਣੇ ਟਾਈਮਾਂ ਤੋਂ ਲੈ ਕੇ ਜਿੰਨਾ ਵੀ ਡਾਇਮੰਡ ਨਿਕਲਦਾ ਸੀਗਾ ਤੇ ਉਹ ਨੀਦਰਲੈਂਡ ਆਉਂਦਾ ਹੁੰਦਾ ਸੀਗਾ ਪਹਿਲਾਂ। ਨੀਦਰਲੈਂਡ 'ਚ ਦੁਨੀਆ ਦਾ ਸਭ ਤੋਂ ਵੱਡਾ ਪੋਰਟ ਹੁੰਦਾ ਸੀ ਸਮੁੰਦਰ, ਕਿਉਂਕਿ ਪੁਰਾਣੇ ਟਾਈਮਾਂ 'ਚ ਹਾਂਜੀ ਜਹਾਜ਼ ਹੁੰਦੇ ਨਹੀਂ ਸੀ, ਜਿੰਨਾ ਵੀ ਸਾਧਨ ਹੁੰਦੇ ਸੀ ਪੂਰੀ ਦੁਨੀਆ 'ਚੋਂ ਸਮਾਨ ਲਿਆਉਣਾ ਢੋਣਾ ਸਮੁੰਦਰੀ ਜਹਾਜ਼ਾਂ ਰਾਹੀਂ ਹੁੰਦਾ ਸੀ।
ਕਿਉਂਕਿ ਉਦੋਂ ਹਵਾਈ ਜਹਾਜ਼ ਤਾਂ ਹੁੰਦੇ ਨਹੀਂ ਸੀਗੇ, ਸਮੁੰਦਰੀ।
ਜਿਹੜੀ ਨੀਦਰਲੈਂਡ ਦੀ ਪੁਰਾਣੀ ਰਾਜਧਾਨੀ ਆ ਉਹ ਸੀਗੀ ਰੋਟਰਦਮ। ਰੋਟਰਦਮ 'ਚ ਦੁਨੀਆ ਦਾ ਸਭ ਤੋਂ ਵੱਡਾ ਪੋਰਟ ਸੀਗਾ ਤੇ ਰੋਟਰਦਮ ਤੋਂ ਅੰਤਵਰਪ ਬਹੁਤ ਜ਼ਿਆਦਾ ਨੇੜੇ ਆ, ਤਾਂ ਕਰਕੇ ਫਿਰ ਇੱਥੋਂ ਵਰਲਡ ਦੀ ਪੂਰੀ ਮੰਡੀ ਬਣੀ ਤੇ ਸਭ ਤੋਂ ਵੱਧ ਇੱਥੇ ਜਿਹੜਾ ਹੀਰਾ ਆਉਣ ਲੱਗਿਆ। ਫਿਰ ਇੱਥੇ ਦੀ ਕੰਪਨੀਆਂ ਖੁੱਲੀਆਂ ਹੋਰ, ਜਿਵੇਂ ਤੁਹਾਨੂੰ ਦੱਸਿਆ ਹੈ ਨਾ।
ਜਿਹੜੀਆਂ ਭਾਜੀ ਸਾਰੀਆਂ ਸ਼ੋਪਾਂ ਨਾ ਡਾਇਮੰਡ ਦੀਆਂ, ਉਹ ਜ਼ਿਆਦਾਤਰ ਆਪਣੇ ਇੰਡੀਅਨ ਲੋਕਾਂ ਦੇ ਨੇ, ਮਤਲਬ ਕਹਿ ਸਕਦੇ ਜ਼ਿਆਦਾ ਕੰਟਰੋਲ ਆਪਣੇ, ਹਾਂਜੀ, ਇੰਡੀਅਨ ਲੋਕਾਂ ਨੇ ਦੱਬਿਆ ਪਿਆ ਸਾਰਾ।
ਹਾਂਜੀ, ਇੰਡੀਆ ਨੇ ਦੱਬਿਆ ਹੋਇਆ ਸਾਰਾ। ਹਾਂਜੀ,
ਤੇ ਜਿਹੜੇ ਮੈਨੂੰ ਗੋਰੇ ਕਈ ਦੱਸਦੇ ਨੇ, ਉਹ ਜੇ ਕੋਈ ਹੀਰੇ ਦੀ ਤਰਾਸ਼ ਕੋਈ ਸਿੱਖਣਾ ਚਾਹੁੰਦੇ ਨੇ ਨਾ, ਉਹ ਜ਼ਿਆਦਾਤਰ,
ਮਤਲਬ ਜਿਹੜੇ ਇਹਨਾਂ ਦੁਕਾਨਾਂ ਜਿਵੇਂ ਮਾਲਕ ਤਾਂ ਇਹਨਾਂ ਦੇ ਇੰਡੀਅਨ ਨੇ ਆਪਣੇ, ਜਿਹੜੇ ਕੰਮ ਕਰਦੇ ਉਹਨਾਂ ਕੋਲੇ ਉਹ ਗੋਰੇ ਆ, ਇੱਥੋਂ ਬੈਲਜੀਅਮ ਦੇ ਲੋਕ ਕੰਮ ਕਰਦੇ ਆ।
ਹਾਂਜੀ, ਉਹ ਗੋਰੇ ਨੇ, ਉਹ ਜ਼ਿਆਦਾਤਰ ਗੋਰੇ ਨੇ। ਤੇ ਉਹ ਜ਼ਿਆਦਾਤਰ ਜੇ ਉਹਨਾਂ ਨੇ ਹੀਰਾ ਤਰਾਸ਼ਣਾ ਸਿੱਖਣਾ ਹੈ, ਉਹ ਇੰਡੀਆ ਜਾਂਦੇ ਨੇ ਗੁਜਰਾਤ ਸਿੱਖਣ ਨੂੰ।
ਹਾਂਜੀ ਹਾਂਜੀ। ਅੱਛਾ, ਗੁਜਰਾਤ 'ਚ ਮਤਲਬ ਸਿਖਾਇਆ ਜਾਂਦਾ ਉੱਥੇ।
ਹਾਂਜੀ ਹਾਂਜੀ, ਉੱਥੇ ਹੀਰੇ ਤਰਾਸ਼ਣਾ ਉੱਥੇ ਸਿਖਾਏ ਜਾਂਦੇ ਨੇ। ਉਹ 3-3 6-6 ਮਹੀਨੇ ਉੱਥੇ ਲਾ ਕੇ ਆਉਂਦੇ ਨੇ, ਹੀਰਾ ਤਰਾਸ਼ਣਾ ਸਿੱਖ ਕੇ ਆਉਂਦੇ ਨੇ।
ਅੱਛਾ, ਤੇ ਫੇਰ ਇੱਥੇ ਆਉਂਦੇ, ਇੱਥੇ ਆ ਕੇ ਫਿਰ ਕੰਮ ਤੇ ਲੱਗਦੇ ਆ।
ਹਾਂਜੀ, ਇੱਥੇ ਫਿਰ ਕੰਮ ਤੇ ਲੱਗਦੇ ਨੇ ਫਿਰ ਉਹ। ਹਾਂਜੀ।
ਠੀਕ। ਤੇ ਇੱਥੇ ਜਿੰਨੀਆਂ ਵੀ ਗਲੀਆਂ ਤੇ ਇੱਥੇ ਅਸੀਂ ਗੇੜੇ ਦੇ ਰਹੇ ਹਾਂ, ਸਾਰੀਆਂ ਗਲੀਆਂ 'ਚ ਤੁਹਾਨੂੰ ਮਿਲਣਗੇ ਬਸ ਇਸੇ ਤਰ੍ਹਾਂ ਦੀਆਂ ਦੁਕਾਨਾਂ। ਹੋਰ ਇਹ ਸ਼ਹਿਰ 'ਚ ਮੈਨੂੰ ਲੱਗਦਾ ਨਹੀਂ ਕੁਛ ਹੋਰ ਸ਼ਹਿਰ 'ਚ ਹੋਊਗਾ। ਤੇ
ਤੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਵੀ ਜਿਹੜਾ ਹੀਰਾ ਉਹ ਬਣਦਾ ਕਿਵੇਂ ਹੈ, ਹਨਾ। ਇਹ ਬੇਸਿਕਲੀ ਨੈਚੁਰਲ ਸੋਰਸ ਆ, ਮਤਲਬ ਕੁਦਰਤੀ ਸਰੋਤ ਆ।
ਹਾਂਜੀ
ਜਿਵੇਂ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਵੀ ਸੋਨਾ ਕਿਵੇਂ ਬਣਦਾ, ਹਨਾ, ਧਰਤੀ ਦੇ ਹੇਠੋਂ ਸੋਨੇ ਦੀਆਂ ਖਦਾਨਾਂ ਹੁੰਦੀਆਂ ਨੇ, ਤੇ ਮਿੱਟੀ ਨੂੰ ਛਾਣਿਆ ਜਾਂਦਾ,
ਜਿਵੇਂ ਆਪਾਂ ਅਫਰੀਕਾ 'ਚ ਦੇਖਿਆ ਸੀਗਾ।
ਅਫਰੀਕਾ 'ਚ ਦੇਖਿਆ ਸੀ, ਪੱਥਰਾਂ ਨੂੰ ਛਾਣ ਕੇ, ਮਿੱਟੀ ਨੂੰ ਛਾਣ ਕੇ ਉਹਦੇ ਵਿੱਚੋਂ ਸੋਨਾ ਨਿਕਲਦਾ। ਉਸੇ ਤਰ੍ਹਾਂ ਜਿਹੜਾ ਹੀਰਾ, ਉਹ ਜਿਵੇਂ ਜਵਾਲਾਮੁਖੀ ਜਦੋਂ ਫਟਦਾ, ਜਵਾਲਾਮੁਖੀ ਦੀ ਰਾਖ।
ਆਪਾਂ ਉੱਥੇ ਖੁਸ਼ੀ, ਉਹ ਵੀ ਇਥੋਪੀਆ 'ਚ ਵੋਲਕਨੋ, ਇਥੋਪੀਆ 'ਚ ਦੇਖ ਕੇ ਆਏ ਆ ਵੋਲਕਨੋ ਫਟਦਾ।
ਉਹ ਵੀ ਤੁਹਾਨੂੰ ਦਿਖਾਇਆ ਸੀ। ਉਹਦੇ ਨੀਚੋਂ ਜਿਹੜੀ ਉਹਦੀ ਰਾਖ ਹੁੰਦੀ ਆ, ਉਹਨੂੰ ਛਾਣ ਕੇ, ਰਾਖ ਨੂੰ ਛਾਣ ਕੇ ਫਿਰ ਉਹ ਚੋਂ ਪੱਥਰ ਨਿਕਲਦਾ, ਮਤਲਬ ਹੀਰਾ ਨਿਕਲਦਾ।
ਤਾਂਹੀਓ ਕਹਿੰਦੇ ਆ ਵੀ ਕੋਲੇ ਦੀ ਖਾਣ ਚੋਂ ਹੀਰਾ, ਕੋਲੇ ਦੀ ਖਾਣ ਚੋਂ ਹੀਰਾ ਕੱਢਣਾ।
ਨਿਕਲਦਾ, ਹਾਂਜੀ। ਤੇ ਦੂਸਰਾ ਹੈਗਾ ਇਹ ਮਤਲਬ ਸਮੁੰਦਰ ਚੋਂ ਨਿਕਲਦਾ, ਸਮੁੰਦਰ ਦੀ ਸਰਫੇਸ ਤੋਂ ਨਿਕਲਦਾ, ਹਾਂਜੀ।
ਸਰਫੇਸ ਤੇ ਜੋ ਮੈਨੂੰ ਲੱਗਦਾ ਘੋਗੇ ਸਿੱਪੀਆਂ ਬਣਾਉਂਦੇ, ਤੁਹਾਨੂੰ ਪਤਾ ਜੀ ਸਮੁੰਦਰ ਚੋਂ ਵੀ ਨਿਕਲਦਾ ਇਹ?
ਹਾਂਜੀ।
ਪਤਾ ਨਹੀਂ ਹੈਗਾ ਸੀ?
ਪਹਿਲਾਂ ਨਹੀਂ ਪਤਾ।
ਪਤਾ ਨਹੀਂ।
ਅੱਛਾ, ਅੱਜ ਪਤਾ ਲੱਗਿਆ।
ਹਾਂਜੀ।
ਸਾਡੇ ਨਾਲ ਰਹਿ ਰਹਿ ਬਹੁਤ ਕੁਝ ਸਿੱਖੋਗੇ।
ਬਹੁਤ ਬਹੁਤ ਕੁਝ ਸਿੱਖ ਲਿਆ ਸੀ ਤੁਹਾਡੇ ਨਾਲ ਰਹਿ ਰਹਿ ਕੇ।
ਹਾਂਜੀ, ਜਿਵੇਂ ਮੈਂ ਵੀਡੀਓ 'ਚ ਦੇਖਿਆ ਸੀ ਰਿਪਨ, ਉਹ ਮੱਛੀ ਤਾਂ ਨਹੀਂ ਉਹਨੂੰ ਕਹਿ ਸਕਦੇ, ਕੋਈ ਚੀਜ਼ ਹੁੰਦੀ ਹੈ, ਮੈਨੂੰ ਨਾਮ ਨਹੀਂ ਪਤਾ, ਸੌਰੀ।
ਘੋਗੇ ਕਹਿੰਦੇ ਮੈਨੂੰ ਲੱਗਦਾ ਉਹਦਾ ਸਮੁੰਦਰ ਦੇ ਵਿੱਚੋਂ ਨਿਕਲਦਾ।
ਉਹਨੂੰ ਫਾੜ ਕੇ ਉਹਦੇ ਵਿੱਚੋਂ ਨਿਕਲਦੇ ਨੇ।
ਜਾਂ ਜਵਾਲਾਮੁਖੀ ਚੋਂ, ਜਵਾਲਾਮੁਖੀ ਰਾਹੀਂ ਬਣਦਾ ਹੀਰਾ ਜਾਂ ਉਵੇਂ ਬਣਦਾ ਹੈਗਾ।
ਹਾਂਜੀ।
ਤੇ ਇੱਥੇ ਭਾਜੀ ਹੀਰੇ ਆਪਣੇ ਜਿਵੇਂ ਲੋਕ ਸ਼ਾਪਿੰਗ ਕਰਕੇ ਵੀ ਬਹੁਤ ਲੈ ਜਾਂਦੇ ਹੋਣਗੇ ਜਿੰਨੇ ਬਾਹਰੋਂ ਦੇ।
ਹਾਂਜੀ, ਸ਼ੋਪਿੰਗ ਕਰਕੇ ਲੋਕ ਬਹੁਤ ਲੈ ਕੇ ਜਾਂਦੇ ਕਿਉਂਕਿ ਇੱਥੇ I think ਮੈਨੂੰ ਸਸਤਾ ਵੀ ਮਿਲਦਾ।
ਅੱਛਾ, ਇੱਥੇ ਹੀਰਾ ਸਸਤਾ ਹੈਗਾ?
ਸਸਤਾ ਮਿਲਦਾ।
ਚਲ ਆਪਾਂ ਤਾਂ ਕਦੇ ਖਰੀਦੀ ਨਹੀਂ, ਆਪਾਂ ਨੂੰ ਤਾਂ ਕੀ ਪਤਾ ਵੀ ਸਸਤਾ ਕਿ ਮਹਿੰਗਾ ਹੈਗਾ, ਪਰ ਮੈਨੂੰ ਵੀ ਲੱਗਦਾ ਵੀ ਮੋਸਟਲੀ ਲੋਕ ਸ਼ਾਪਿੰਗ ਕਰਕੇ ਲੈ ਕੇ ਜਾਂਦੇ ਹੋਣਗੇ।
ਹਾਂਜੀ, ਜ਼ਿਆਦਾਤਰ ਕਰਦੇ ਨੇ ਇੱਥੇ ਸ਼ੋਪਿੰਗ।
ਕਮਾਲ ਦੀ ਗੱਲ ਇਹ ਆ ਯਾਰ ਇੱਥੇ ਕਿ ਇਹ ਬਾਹਰਲੇ ਪਾਸੇ ਦੁਕਾਨਾਂ ਤੇ ਐਦਾਂ ਹੀ ਲੱਗਿਆ ਹੋਇਆ ਹੈਗਾ ਤੇ ਕੱਚ ਦੇ ਵਿੱਚ, ਤੇ ਕਿਤੇ ਕੋਈ ਚੋਰੀ ਦੇ ਕਹਿੰਦੇ ਕ੍ਰਾਈਮ ਦੇ ਕੇਸ ਨਹੀਂ ਆਉਂਦੇ ਹੈਗੇ। ਪਰ ਇਹਦੇ ਇੱਧਰਲੇ ਦੇਸ਼ਾਂ ਦਾ ਚੋਰੀ ਚੋਰੀ ਵੈਸੇ ਹੀ ਘੱਟ ਹੈ। ਤੇ ਐ ਨਹੀਂ ਪਤਾ ਹੁਣ ਇਹ ਚੋਂ ਜਿਵੇਂ ਕੱਚ ਕਿਹੜਾ ਹੈ ਜਾਂ ਕੀ ਹੈਗਾ। ਮੈਨੂੰ ਤਾਂ ਜਿਵੇਂ ਆ ਬਲੂ ਵਾਲੇ, ਰੈੱਡ ਵਾਲੇ ਵੈਸੇ ਨਗ ਹੋ ਸਕਦੇ ਆ, ਕੁਛ ਪਾਰਖੂ ਬੰਦਾ ਹੀ ਇਹ ਤਾਂ ਦੱਸ ਸਕਦਾ ਹੈਗਾ ਸਾਰਾ। ਪਰ ਦੇਖੋ ਚਮਕ ਦਮਕ ਪੂਰੀ ਹੈ, ਲਿਸ਼ਕਾ ਮਾਰ ਰਿਹਾ ਨਾ। ਤੇ ਜਿਹੜਾ ਮਤਲਬ ਹੀਰਾ ਦੁਨੀਆ ਦੀ ਸਭ ਤੋਂ ਮਹਿੰਗੀ ਧਾਤ ਕਿਉਂ ਹੈ, ਇਹਦਾ ਵੀ ਕਾਰਨ ਇਹ ਹੈ, ਜਿਵੇਂ ਸੋਨਾ ਨਿਕਲਦਾ ਤੁਹਾਨੂੰ ਅਫਰੀਕਾ 'ਚ ਦਿਖਾਏਗਾ, ਸੋਨੇ ਤੇ ਮਿਹਨਤ ਬਹੁਤ ਲੱਗਦੀ ਹੈ। ਡਾਇਮੰਡ ਇਹੋ ਜਿਹੀ ਧਾਤ ਹੈ ਜਿਹੜੀ ਬਹੁਤ ਰੇਅਰ ਨਿਕਲਦੀ ਹੈ। ਜਿੰਨੀ ਮਤਲਬ ਧਾਤ ਕੁਦਰਤੀ ਜਿਹੜੇ ਸਰੋਤ ਨੇ, ਜਿੰਨੀ ਮਤਲਬ ਉਹ ਘੱਟ ਨਿਕਲੂਗੀ, ਘੱਟ ਮਾਤਰਾ 'ਚ ਆਊਗੀ, ਉਹਦੀ ਕੀਮਤ, ਉਹਦੀ ਵੈਲਿਊ, ਦੁਨੀਆ 'ਚ ਡਿਮਾਂਡ ਵੱਧ ਜਾਂਦੀ ਹੈ। ਹਰੇਕ ਚੀਜ਼ ਡਿਮਾਂਡ ਐਂਡ ਸਪਲਾਈ ਤੇ ਹੈ। ਜੇ ਇਹ ਇੰਨੇ ਹੀ ਨਿਕਲਦਾ ਹੋਵੇ ਧਰਤੀ 'ਚੋਂ, ਅੰਮਣ ਮੱਤਾ ਨਿਕਲਦਾ ਹੋਵੇ, ਜਿਵੇਂ ਲੋਹਾ ਨਿਕਲੀ ਜਾਂਦਾ, ਉਹਦੀ ਕੀਮਤ ਘੱਟ ਹੈਗੀ, ਹੈ ਨਾ। ਜਿਹਦੀ ਮਤਲਬ ਜਿਹਨੂੰ ਮਿਹਨਤ ਵੱਧ ਆਉਂਦੀ ਹੈ, ਪਹਿਲਾਂ ਧਰਤੀ 'ਚੋਂ ਨਿਕਲਦਾ ਘੱਟ ਹੈ। ਜਦੋਂ ਜਵਾਲਾਮੁਖੀ ਫਟਣੇ ਆ, ਜਵਾਲਾਮੁਖੀ ਹੁਣ ਕਿੰਨੇ ਕੁ ਦੇਸ਼ਾਂ 'ਚ ਫਟਦੇ ਆ, ਤੇ ਬਹੁਤ ਰੇਅਰ ਹੈ ਪੂਰੀ ਐਡੀ ਵੱਡੀ ਧਰਤੀ 'ਚੋਂ, ਤੇ ਫਿਰ ਉਹਦੇ 'ਚੋਂ ਜਵਾਲਾਮੁਖੀ ਫਟਣਾ ਤੇ ਫਿਰ ਉਹਦੇ 'ਚੋਂ ਧਰਤੀ ਥੱਲੋਂ ਨਿਕਲਣਾ, ਨਿਕਲੇ ਨਾ ਨਿਕਲੇ, ਕਦੋਂ ਨਿਕਲੂ ਕੁਛ ਨਹੀਂ ਪਤਾ, ਉਹਨੂੰ ਫਿਰ ਤਰਾਸ਼ਣਾ, ਫਿਰ ਉਹ ਕਿਸੇ ਤੱਕ ਪਹੁੰਚਦਾ। ਤਾਂ ਹੀ ਕਰਕੇ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਧਾਤ ਹੈ।
ਵਾਹ। ਸੋ ਅਸੀਂ ਨਿਕਲ ਰਹੇ ਹਾਂ ਜੀ ਹੁਣ ਇਹ ਸ਼ਹਿਰ ਚੋਂ ਵਾਪਸ, ਤੇ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਘੁਮਾਉਣਾ ਸੀਗਾ ਐਂਟਵਰਪ ਸਾਰਾ ਸ਼ਹਿਰ ਤੇ ਹੀਰਿਆਂ ਦੇ ਕਾਰੋਬਾਰ ਬਾਰੇ ਸਾਰਾ ਦੱਸਣਾ ਸੀਗਾ। ਸੋ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ ਬੈਲਜੀਅਮ ਤੋਂ, ਦਿਖਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਤੇ ਸੋਹਣੇ ਸੋਹਣੇ ਸ਼ਹਿਰ। ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।